ਜਦੋਂ ਰਾਜਾ ਹੀ ਦੇਣ ਲਈ ਇਨਕਾਰੀ ਹੋ ਜਾਏ ਔਰ ਅੱਗੇ ਤੋਂ ਲੈ ਕੇ ਜਿਹੜਾ ਹਾਲਾਤ ਇਹੋ ਜਿਹੇ ਪੈਦਾ ਕਰਨੇ ਸ਼ੁਰੂ ਕਰ ਦੇਵੇ। ਅੱਜ ਤੱਕ ਜਿੰਨੇ ਪੰਜਾਬ ਦੇ ਸੀਐਮ ਸਾਹਿਬ ਹੋਏ ਆ, ਕੋਈ ਵੀ ਸੀਐਮ ਸਾਹਿਬ ਮੀਟਿੰਗ ਨੂੰ ਵਾਕਆਊਟ ਕਰਕੇ ਨਹੀਂ ਗਏ। ਸਾਡੇ ਕੋਲ ਜੇ ਪੈਸੇ ਦੀ ਕਮੀ ਆ ਔਰ ਸਾਨੂੰ ਇਹੋ ਜਿਹੇ ਸਿਸਟਮ ਦਾ ਵੀ ਕੰਮ ਘੱਟ ਆ, ਇੱਕ ਸਾਲ ਤੋਂ ਬਾਅਦ ਅਸੀਂ ਤੁਹਾਡੀਆਂ ਮੰਗਾਂ ਜਿਹੜੀਆਂ ਉਹਨਾਂ ਨੂੰ ਮੰਨ ਲਵਾਂਗੇ। ਮੁੜ ਕੇ 19 ਤਰੀਕ ਨੂੰ ਜੋ ਕੀਤਾ ਉਹ ਤੁਹਾਡੇ ਮੀਡੀਆ ਦੇ ਸਾਹਮਣੇ ਆ। ਜਿਹੋ ਜਿਹੇ ਹਾਲਾਤਾਂ ਦੇ ਨਾਲ ਸਾਡੇ ਉਹ ਲੀਡਰ ਇਹਨਾਂ ਨੇ ਅਰੈਸਟ ਕੀਤੇ।
ਧਰਨੇ ਦੇ ਉੱਪਰ ਚੱਕਿਆ ਗਿਆ। ਉਸ ਤੋਂ ਬਾਅਦ ਹੁਣ ਮਾਹੌਲ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਗਰਮਾਇਆ ਹੋਇਆ ਹੈ। ਇੱਕ ਵਾਰ ਫਿਰ ਤੋਂ ਕਿਸਾਨ ਜਲੰਧਰ ਅਤੇ ਪੰਜਾਬ ਦੇ ਵੱਖ-ਵੱਖ ਜਿਹੜੇ ਹੈਗੇ ਸ਼ਹਿਰਾਂ ਦੇ ਵਿੱਚ ਉਹਨਾਂ ਦੇ DC ਦਫਤਰਾਂ ਦੇ ਬਾਹਰ ਧਰਨੇ ਦੇ ਉੱਪਰ ਬੈਠੇ ਹੋਏ ਨੇ। ਕਿਸਾਨ ਆਗੂ ਸਾਡੇ ਨਾਲ ਗੱਲਬਾਤ ਕਰਦੇ ਹਾਂ। ਅੱਛਾ, ਅੱਜ ਵੀ ਤੁਸੀਂ ਧਰਨੇ ਦੇ ਉੱਪਰ ਬੈਠੇ ਹੋ, ਹਾਲਾਂਕਿ ਜੋ ਪਹਿਲਾ ਜਿਹੜਾ ਸੀਗਾ ਧਰਨੇ ਦੇ ਉੱਪਰ ਬੈਠੇ ਸੀਗੇ, ਦੇਰ ਰਾਤ ਉਸ ਧਰਨੇ ਨੂੰ ਚੱਕਿਆ ਗਿਆ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਅੱਜ ਦੇ ਧਰਨੇ ਨੂੰ ਕਿਸ ਚੀਜ਼ ਨਾਲ ਕੰਪੇਅਰ ਕਰਦੇ ਹੋ?
ਦੇਖੋ, ਅੱਜ ਵਾਲੇ ਧਰਨੇ ਜਿਹੜੇ ਆ, ਇਹ ਤਾਂ ਪੰਜਾਬ ਸਰਕਾਰ ਦੇ ਜ਼ਬਰ ਦੇ ਵਿਰੁੱਧ ਧਰਨੇ ਲੱਗੇ ਆ, ਜੋ ਪੰਜਾਬ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਜ਼ਬਰ ਕੀਤਾ। ਦੇਖੋ, ਗੱਲ ਇਸ ਤਰ੍ਹਾਂ ਹੁੰਦੀ ਆ ਕਿ ਜਦੋਂ ਕਿਸੇ ਵੀ ਦੇਸ਼ ਦਾ ਰਾਜਾ ਹੈ ਨਾ, ਪਰਜਾ ਨੇ ਰਾਜਾ ਤੋਂ ਸਭ ਕੁਝ ਮੰਗਣਾ। ਜਦੋਂ ਰਾਜਾ ਹੀ ਦੇਣ ਲਈ ਇਨਕਾਰੀ ਹੋ ਜਾਏ ਔਰ ਅੱਗੇ ਤੋਂ ਲੈ ਕੇ ਜਿਹੜਾ ਹਾਲਾਤ ਇਹੋ ਜਿਹੇ ਪੈਦਾ ਕਰਨੇ ਸ਼ੁਰੂ ਕਰ ਦੇਵੇ ਮੀਟਿੰਗ ਦੇ ਵਿੱਚ, ਤੇ ਨੇਚਰਲੀ ਆ ਕਿ ਸਾਡੇ ਜਿਹੜੇ ਆਗੂ ਆ ਉਹ ਫਿਰ ਰਾਹ ਅੰਦੋਲਨ ਦਾ ਜ਼ਰੂਰ ਅਖਤਿਆਰ ਕਰਨਗੇ। ਅੱਜ ਉਹੀ ਰਾਹ ਅਖਤਿਆਰ ਹੋਇਆ ਕਿ ਦੇਖੋ, ਪਿਛਲੇ ਸਾਲ ਸਾਡੀ ਇੱਕ ਐਸਕੇਐਮ ਦੀ ਮੀਟਿੰਗ ਹੋਈ ਸੀ ਪੰਜਾਬ ਸਰਕਾਰ ਨਾਲ, ਪੰਜਾਬ ਦੇ ਨਾਲ ਰਿਲੇਟਡ ਜਿਹੜੀਆਂ 18 ਮੰਗਾਂ ਆ ਉਹ ਉਹਨਾਂ ਨੂੰ ਚੈਪਟਰ ਦੇ ਕੇ ਔਰ ਉਹਨਾਂ ਦੇ ਉੱਤੇ ਡਿਸਕਸ ਕਰਕੇ ਆਏ ਸੀ ਔਰ ਇਹ ਮੰਨ ਕੇ ਸੀ ਕਿ ਸਾਡੇ ਨਾਲ ਮੰਗਾਂ ਆ, ਸਾਡੇ ਕੋਲ ਜੇ ਪੈਸੇ ਦੀ ਕਮੀ ਆ ਔਰ ਸਾਨੂੰ ਇਹੋ ਜਿਹੇ ਸਿਸਟਮ ਦਾ ਵੀ ਕੰਮ ਘੱਟ ਆ, ਇੱਕ ਸਾਲ ਤੋਂ ਬਾਅਦ ਅਸੀਂ ਤੁਹਾਡੀਆਂ ਮੰਗਾਂ ਜਿਹੜੀਆਂ ਉਹਨਾਂ ਨੂੰ ਮੰਨ ਲਵਾਂਗੇ। ਪਰ ਬੜਾ ਦੁਖਾਂਤ ਹੋਇਆ ਕਿ ਇੱਕ ਸਾਲ ਦੇ ਵਿੱਚ ਸਰਕਾਰ ਨੇ ਕੋਈ ਮੰਗ ਨਹੀਂ ਮੰਨੀ ਔਰ ਸਰਕਾਰ ਨੂੰ ਜਦੋਂ ਦੁਬਾਰਾ ਮੰਗਾਂ ਮੰਨਣ ਲਈ ਕਿਹਾ ਗਿਆ, ਮੀਟਿੰਗ ਮੰਗੀ ਗਈ, ਮੀਟਿੰਗ ਵੀ ਨਹੀਂ ਦਿੱਤੀ ਗਈ ਤੇ 5 ਮਾਰਚ ਦਾ ਜਿਹੜਾ ਚੰਡੀਗੜ੍ਹ ਵਿਖੇ 34 ਸੈਕਟਰ ਦੇ ਵਿੱਚ ਜਗ੍ਹਾ ਲੈ ਕੇ ਧਰਨਾ ਲੱਗਿਆ ਗਿਆ ਔਰ ਉਸ ਧਰਨੇ ਤੋਂ ਸਰਕਾਰ ਨੇ ਘਬਰਾਈ ਹੋਈ ਨੇ 3 ਤਰੀਕ ਨੂੰ ਮੀਟਿੰਗ ਰੱਖੀ ਸੀ ਔਰ ਉਸ ਮੀਟਿੰਗ ਦੇ ਵਿੱਚ ਜੋ ਹਾਲਾਤ ਹੋਏ, ਅੱਜ ਤੱਕ ਜਿੰਨੇ ਪੰਜਾਬ ਦੇ ਸੀਐਮ ਸਾਹਿਬ ਹੋਏ ਆ, ਕੋਈ ਵੀ ਸੀਐਮ ਸਾਹਿਬ ਮੀਟਿੰਗ ਨੂੰ ਵਾਕਆਊਟ ਕਰਕੇ ਨਹੀਂ ਗਏ। ਅਸੀਂ ਜਥੇਬੰਦੀਆਂ 20 ਵਾਰ ਵਾਕਆਊਟ ਕਰ ਗਈਆਂ, ਪਰ ਪਹਿਲਾ ਸੀਐਮ ਆਊਗਾ ਜਿਹੜਾ ਜਥੇਬੰਦੀਆਂ ਬੈਠੀਆਂ ਤੇ ਔਰ ਆਪਣੀ ਚੇਅਰ ਛੱਡ ਕੇ ਭੱਜ ਗਿਆ, ਕਹਿੰਦਾ ਜਾਓ ਜਿੱਥੇ ਜੋ ਕਰਨਾ ਕਰ ਲਓ, ਅਸੀਂ ਕੁਝ ਨਹੀਂ ਦੇਣਾ। ਇਹੋ ਜਿਹੇ ਜਦੋਂ ਹਾਲਾਤ ਪੈਦਾ ਹੋ ਜਾਣ ਤਾਂ ਫਿਰ ਲੋਕਾਂ ਦਾ ਜਿਹੜਾ ਰੋਹ ਆ ਆਪ ਮੁਹਾਰੇ ਫੁੱਟਦਾ। ਮੁੜ ਕੇ 19 ਤਰੀਕ ਨੂੰ ਜੋ ਕੀਤਾ ਉਹ ਤੁਹਾਡੇ ਮੀਡੀਆ ਦੇ ਸਾਹਮਣੇ ਆ। ਜਿਹੋ ਜਿਹੇ ਹਾਲਾਤਾਂ ਦੇ ਨਾਲ ਸਾਡੇ ਉਹ ਲੀਡਰ ਇਹਨਾਂ ਨੇ ਅਰੈਸਟ ਕੀਤੇ ਔਰ ਅੱਜ ਇਸੇ ਨਾਲ ਧਰਨਿਆਂ ਤੋਂ ਡਰਦਿਆਂ ਮਾਰਿਆਂ ਨੇ 3 ਵਜੇ ਜਿਹੜਾ ਆ ਉਹਨਾਂ ਨੂੰ ਛੱਡਿਆ, ਰਿਹਾ ਕੀਤਾ ਗਿਆ। ਔਰ ਇਹ ਰਿਹਾ ਨਹੀਂ ਕੀਤਾ ਗਿਆ, ਇੰਨਾ ਡਰ ਪੈ ਗਿਆ ਕਿ ਉਹਨਾਂ ਨੂੰ ਉਹਨਾਂ ਦੇ ਘਰਾਂ ਤੱਕ ਵੀ ਪਹੁੰਚਾਇਆ ਗਿਆ। ਕਦੀ ਕਦੀ ਅਜੇ ਤਾਈਂ ਜੇਲ੍ਹ ਤੋਂ ਛੱਡਿਆ ਬੰਦਾ, ਜੇਲ੍ਹ ਦੀਆਂ ਗੱਡੀਆਂ ਘਰਾਂ ਦੇ ਛੱਡਣ ਨਹੀਂ ਆਉਂਦੀਆਂ। ਇਹ ਪਹਿਲੀ ਦਫਾ ਹੋਈਆਂ। ਇਹ ਕਿਉਂ ਹੋਈਆਂ? ਇਹ ਸਾਡੇ ਇਹਨਾਂ ਧਰਨਿਆਂ ਦੇ, ਜ਼ਿਲ੍ਹਾ ਧਰਨਿਆਂ ਤੋਂ ਡਰਦੇ ਮਾਰੀ ਸਰਕਾਰ ਨੇ ਇਹ ਸਾਰਾ ਕੁਝ ਕੀਤਾ। ਪਰ ਲੇਕਿਨ ਅਸੀਂ ਫਿਰ ਵੀ ਤੁਹਾਡੇ ਮਾਧਿਅਮ ਰਾਹੀਂ ਮੰਗ ਕਰਦੇ ਹਾਂ ਕਿ ਅਸੀਂ ਐਸਕੇਐਮ ਜਾਂ ਗੈਰ ਰਾਜਨੀਤਿਕ, ਅਸੀਂ ਨਹੀਂ ਚਾਹੁੰਦੇ ਕਿ ਅਸੀਂ ਰੋਜ਼ ਧਰਨਿਆਂ ਤੇ ਬੈਠੀਏ ਜਾਂ ਅਸੀਂ ਵਿਹਲੇ ਨਹੀਂ। ਸਰਕਾਰ ਸਾਡੀਆਂ ਜੋ ਵਾਜਬ ਮੰਗਾਂ ਆ, ਉਹਨਾਂ ਨੂੰ ਮੰਨ ਕੇ ਉਹ ਸਾਡੇ ਜਿਹੜੇ ਅੰਦੋਲਨ ਨੂੰ ਇਸ ਤਰ੍ਹਾਂ ਨੇ। ਜੇਕਰ ਸਰਕਾਰ ਕਹੂਗੀ ਜ਼ਬਰ ਨਾ ਦੱਬਣਾ, ਜੱਬੇ ਬਾਣ ਲੱਗਿਓ ਤੱਬੇ ਰੂਸ ਜਾਗਿਓ, ਜੇਕਰ ਸਰਕਾਰ ਦਬਾਊਗੀ ਤਾਂ ਫਿਰ ਦੁੱਗਣੇ ਜੰਮਾਂਗੇ ਔਰ ਜਿਉਂ ਜਿਉਂ ਸਰਕਾਰ ਕਹੂਗੀ ਕਿ ਦਬਾਉਣਾ ਨਹੀਂ, ਦੱਬਾਂਗੇ ਕਿਸੇ ਵੀ ਹਾਲਤ ਨਾਲ, ਆਪਣੀਆਂ ਸਾਰੀਆਂ ਹੱਕੀ ਮੰਗਾਂ ਜਿਹੜੀਆਂ ਲੈ ਕੇ ਜਾਵਾਂਗੇ।
ਅੱਛਾ, ਸਰਕਾਰ ਤਾਂ ਕਹਿੰਦੀ ਪਈ ਹੈ ਕਿ ਵੀ ਜਿਹੜੀਆਂ ਮੰਗਾਂ ਨੇ ਉਹ ਅਸੀਂ ਮੰਨਣ ਨੂੰ ਤਿਆਰ ਹੈਗੇ ਆ, ਪਰ ਕਿਸਾਨ ਅੜਿੱਕਾ ਕਰਦੇ ਨੇ। ਕਿਸਾਨ ਕਹਿੰਦੇ ਪਏ ਨੇ ਕਿ ਵੀ ਸਾਨੂੰ ਆਹ ਚੀਜ਼ ਚਾਹੀਦੀ, ਆਹ ਚੀਜ਼ ਚਾਹੀਦੀ ਆ, ਪਰ ਸਰਕਾਰ ਦਾ ਇੱਕ ਏਰੀਆ ਹੈਗਾ, ਇੱਕ ਕ੍ਰਾਈਟੇਰੀਆ ਹੈਗਾ। ਜੇਕਰ ਉਸ ਕ੍ਰਾਈਟੇਰੀਆ 'ਚ ਮੰਨ ਜਾਓ, ਫਿਰ ਮੰਗਾਂ ਤਾਂ ਪੂਰੀਆਂ ਮੰਨੀਆਂ ਜਾ ਰਹੀਆਂ ਨੇ।
ਦੇਖੋ, ਜੇ ਮੰਨ ਲਈਆਂ ਹੁਣ ਮੰਗਾਂ ਇੱਕ ਮਿੰਟ ਲਈ, ਜਾਂ ਸਾਡੀਆਂ ਮੰਗਾਂ ਮੰਨ ਕੇ ਲਾਗੂ ਕਰ ਦਿੱਤੀਆਂ ਜਾਣ ਇੱਕ ਮਿੰਟ ਲਈ, ਅੱਜ ਮੰਡੀ ਦੇ ਵਿੱਚ ਕਿਸਾਨ ਦਾ ਕੀ ਹਾਲ ਹੈ?
ਇੱਕ ਹੋਰ ਸੂਚਨਾ।
ਅੱਜ ਕਿਸਾਨ ਦੇ ਸਿਰ ਕਰਜ਼ਾ ਚੜਿਆ ਤੇ ਕਿਉਂ ਚੜਿਆ? ਮਸਲਾ ਇਹਨਾਂ ਗੱਲਾਂ ਦਾ ਨਾ। ਅੱਜ ਗਰੀਬ ਜਿਹੜਾ ਸਾਡਾ ਮਜ਼ਦੂਰ ਭਾਈਚਾਰਾ, ਅਸੀਂ ਉਹਨਾਂ ਨੂੰ ਇਹੀ ਗੱਲ ਕਹੀ ਕਿ ਨਰੇਗਾ ਦੀ ਦਿਹਾੜੀ ਵਧਾ ਦਿਓ। ਅਸੀਂ ਕੋਈ ਗਲਤ ਗੱਲ ਕਹਿਤੀ? ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਸਾਡੀ ਜਿਹੜੀ ਪੈਦਾ ਕੀਤੀ ਫਸਲ ਆ, ਉਹ ਸਾਨੂੰ ਦਿਓ। ਅੱਜ ਡੀਏਪੀ ਖਾਦ ਲੈਣ ਲਈ ਤਰਾਹ ਤਰਾਹ ਦੁਨੀਆ ਕਰਦੀ ਪਈ ਆ। ਕੀ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਸਰਕਾਰ ਕਿਸਾਨਾਂ ਨੂੰ ਖਾਦ ਮੁਹੱਈਆ ਕਰਾਉਣਾ? ਅੱਜ ਸਾਡਾ ਕੋਆਪਰੇਟਿਵ ਸੈਕਟਰ ਜਿਹੜਾ, ਉਹਨੂੰ ਸਰਕਾਰ ਖਤਮ ਕਰਕੇ ਪ੍ਰਾਈਵੇਟ ਦੇ ਅੱਗੇ ਸੁੱਟਣ ਦੀ ਪੂਰੀ ਤਿਆਰੀ ਕਰੀ ਬੈਠੀ। ਅੱਜ ਸਾਡੇ ਮਿਲਕ ਪਲਾਂਟ ਜਿਹੜੇ ਆ, ਉਹਨਾਂ ਦਾ ਹਾਲਾਤ ਕੀ ਕੀਤਾ ਪਿਆ? ਮਿਲਕ ਪਲਾਂਟਾਂ ਦੇ ਵਿੱਚ ਇਹੋ ਜਿਹੇ ਹਾਲਾਤ ਪੈਦਾ ਹੋ ਗਏ ਕਿ ਦੁੱਧ ਦੇ ਪੇਮੈਂਟ ਕਰਨ ਵਾਸਤੇ ਉਹਨਾਂ ਦੇ ਕੋਲ ਪੇਮੈਂਟ ਨਹੀਂ ਹੈਗੀ, ਉਹਨਾਂ ਨੂੰ ਰੋਕ ਰੋਕ ਕੇ ਪੇਮੈਂਟ ਕਰਨੀ ਪੈ ਰਹੀ। ਹਾਲਾਤ ਦੇਖੋ ਕਿੱਥੇ ਖੜੇ ਆ। ਸਾਡੀਆਂ ਅੱਜ ਸੜਕਾਂ ਦੀ ਡਿਵੈਲਪਮੈਂਟ ਆ, ਜਿਹੜੀ ਸੜਕਾਂ ਦੀ ਹੋਣੀ, ਉਹ ਕਿੱਥੇ ਖੜੀ ਆ? ਪੰਜਾਬ ਸਰਕਾਰ ਸਾਨੂੰ ਦੱਸੇ ਤਾਂ ਸਹੀ, 3 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਆ ਕੀਤੇ। ਅੱਜ ਦੇਖੋ, ਹੁਣੇ ਸੈਸ਼ਨ ਚੱਲਿਆ, ਸਾਨੂੰ ਸੈਸ਼ਨ ਦੇ ਵਿੱਚ ਬੜੀ ਵੱਡੀ ਆਸ ਸੀ ਕਿ ਇਸ ਵਾਰ ਕੋਈ ਨਾ ਕੋਈ, ਜਿਹੜੇ ਸੀਐਮ ਸਾਹਿਬ ਬਾਰ-ਬਾਰ ਕਹਿ ਰਹੇ ਕਿ ਸਾਡੇ ਬੱਚੇ ਐਮਬੀਬੀਐਸ, ਐਮਡੀ ਕਰਨ ਬਾਹਰ ਜਾਂਦੇ ਆ, ਅਸੀਂ ਆਪਣੀ ਸਰਕਾਰ ਦੇ ਵਿੱਚ ਜਾਣ ਨਹੀਂ ਦੇਵਾਂਗੇ। ਅਸੀਂ ਕਿਹਾ ਕੋਈ ਨਾ ਕੋਈ ਮੈਡੀਕਲ ਕਾਲਜ ਜ਼ਰੂਰ ਖੋਲ੍ਹਣਗੇ, ਕੋਈ ਨਾ ਕੋਈ ਇੰਸਟੀਚਿਊਟ, ਇੰਜੀਨੀਅਰਿੰਗ ਕਾਲਜ ਖੋਲ੍ਹਣਗੇ, ਪਰ ਉਹਨਾਂ ਨੇ ਕਿਸੇ ਮੁੱਦੇ ਦੇ ਉੱਤੇ ਗੱਲ ਨਹੀਂ ਲਿਆਂਦੀ। ਔਰ ਬਿਲਕੁਲ ਵੀ ਜਿਹੜਾ ਆ ਸਰਕਾਰ ਨੇ ਇਸ ਗੱਲ ਦੇ ਉੱਤੇ ਰੱਖਿਆ ਕਿ ਛੋਟੇ ਛੋਟੇ ਮੁੱਦਿਆਂ ਦੇ ਨਾਲ ਜਿਹੜਾ ਬਜਟ ਸੈਸ਼ਨ ਆ ਔਰ ਉਹਨੂੰ ਟਾਈਮ ਪਾਸ ਕਰਕੇ ਉਹਨੂੰ ਖਤਮ ਕੀਤਾ ਔਰ ਸ਼ਾਇਦ ਬਜਟ ਦੇ ਵਿੱਚ ਕਿਸਾਨੀ ਲਈ ਕੁਝ ਵੀ ਨਹੀਂ ਲਿਆਂਦਾ। ਕਿਸੇ ਵੀ ਤਰ੍ਹਾਂ ਦੀ ਕਿਸਾਨੀ ਦੀ ਹੈਲਪ ਕਰਨ ਲਈ ਜਾਂ ਮੰਡੀਕਰਨ ਨੂੰ ਸੁਧਾਰਨ ਲਈ ਜਾਂ ਕਿਸਾਨ ਨੂੰ ਨਵੀਆਂ ਫਸਲਾਂ ਲਿਆ ਕੇ ਬੀਜ ਦੇਣ ਨੂੰ। ਅੱਜ ਸਾਡੀ ਯੂਨੀਵਰਸਿਟੀ, ਅੱਜ ਦੇਖੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਆ ਲੁਧਿਆਣਾ, ਸਭ ਤੋਂ ਵੱਡਾ ਫੰਡ ਉਹਨੂੰ ਹੁੰਦਾ, ਪਰ ਲੇਕਿਨ ਸਾਨੂੰ ਬੀਜ ਲੈਣ ਲਈ HR ਹਰਿਆਣੇ ਦੇ ਜਾਣਾ ਪੈਂਦਾ।
ਅੱਜ ਗੰਨਾ ਆ, ਗੰਨਾ ਪੈਦਾ ਕਰਨ ਲਈ ਇੱਕ ਦੋ ਵੈਰਾਈਟੀਆਂ ਪੰਜਾਬ ਯੂਨੀਵਰਸਿਟੀ ਤੋਂ ਕੱਢ ਹੋਈਆਂ। ਪੰਜਾਬ ਯੂਨੀਵਰਸਿਟੀ ਦੇ ਕੋਲ ਕੋਈ ਵੈਰਾਈਟੀ ਹੈ ਨਹੀਂ। ਕਿਸਾਨ ਦੱਸੋ ਕਾਹਦੇ ਉੱਤੇ ਬਚੇ? ਕਿਸਾਨ ਦੀ ਫਸਲ ਪੈਦਾ ਹੋਵੇ, ਕਿਸਾਨ ਦੀ ਫਸਲ ਵੇਚਣ ਦਾ ਸਰਕਾਰ, ਅਸੀਂ ਕਹਿੰਦੇ ਆ MSP ਸਰਕਾਰ ਸਾਨੂੰ ਲਾਗੀ ਦੇਵੇ, ਉਹ MSP ਦਾ ਗਰੰਟੀ ਕਾਨੂੰਨ ਹੋਵੇ। ਅੱਜ ਹੁਣ ਆਹ ਥੋੜੇ ਦਿਨ ਹੋਰ ਰੁਕੋ ਤੁਸੀਂ, ਮੱਕੀ ਦੀ ਫਸਲ ਆਉਣੀ ਆ। ਮੱਕੀ ਦੀ ਫਸਲ ਦੇਖਿਓ ਮੰਡੀ ਦੇ ਵਿੱਚ ਹਾਲਾਤ ਕਿਹੜਾ। ਅੱਜ ਮੱਕੀ ਜਿਹੜੀ ਆ 3000 ਦੇ ਗੇੜ ਵਿਕਣ ਡਈ ਆ ਔਰ ਉਸ ਦਿਨ ਨੂੰ ਕਿਸੇ ਨੇ ਮੱਕੀ ਦੇ 1200, 1300, 1500 ਰੁਪਏ ਮੱਕੀ ਨਹੀਂ ਲੈਣੀ। ਕਿਸਾਨ ਦੀ ਇੰਨੀ ਲੁੱਟ ਹੋਣੀ ਆ। ਅਸੀਂ ਇਹ ਲੁੱਟ ਰੋਕਣ ਦੀ ਖਾਤਰ ਅਸੀਂ ਕਹਿ ਰਹੇ ਹਾਂ। ਅੱਜ ਹੁਣ ਤੁਸੀਂ ਆਲੂ ਦੀ ਫਸਲ ਦੇਖ ਲਓ, ਆਲੂ ਦੀ ਫਸਲ ਅੱਜ ਕਿਸਾਨ ਦੇ ਕੋਲ ਆ ਤਾਂ ਕੀ ਹਾਲਾਤ ਉਹਦੇ, 200 ਰੁਪਏ, 250-250 ਰੁਪਏ ਨੂੰ ਕੱਟਾ ਵਿਕਣ ਡਿਆ। ਜਿਸ ਦਿਨ ਇਹ ਹੀ ਜਿਹੜਾ ਆਲੂ ਆ ਕਾਰਪੋਰੇਟ ਦੇ ਹੱਥਾਂ ਦੇ ਵਿੱਚ ਚਲੇ ਜਾਣਾ ਤੇ ਉਹਦੇ ਹਾਲਾਤ ਦੇਖੋ ਕੀ ਹੋਣੇ ਆ ਕਿ ਇਹੀ ਆਲੂ ਜਿਹੜਾ ਆ ਇਹ 50-50 ਰੁਪਏ ਕਿਲੋ ਲੋਕਾਂ ਨੂੰ ਮਿਲਣਾ। ਅੱਜ ਤੁਸੀਂ ਇੱਕ ਹਿਸਾਬ ਲਾ ਲਓ, ਹਰ ਹਰ ਬੰਦੇ ਦੇ ਘਰ ਰੋਟੀ ਪੱਕਦੀ ਹੈ ਔਰ ਹਰ ਬੰਦਾ ਰੋਟੀ ਖਾਂਦਾ। ਕਿਸਾਨ ਨੇ ਕਣਕ ਤਾਂ 2210 ਰੁਪਏ ਵੇਚੀ ਨਾ, ਅੱਜ ਆਟਾ ਜਿਹੜਾ ਉਹ 40 ਰੁਪਏ ਹੋ ਰਿਹਾ। ਕਿਉਂ ਹੋ ਰਿਹਾ? ਜੇ ਸਰਕਾਰ ਵੇਅਰ ਹਾਊਸ ਦੇ ਗੋਡਾਊਨ ਨਾ ਵੇਚਦੀਆਂ, ਪਿਛਲੀਆਂ ਸਰਕਾਰਾਂ ਅਡਾਨੀਆਂ ਅੰਬਾਨੀਆਂ ਨੂੰ ਨਾ ਦਿੰਦੀਆਂ ਤੇ ਅੱਜ ਉਹਨਾਂ ਦਾ ਉਹਦੇ ਉੱਤੇ ਕਬਜ਼ਾ ਨਾ ਹੁੰਦਾ ਤੇ ਸਰਕਾਰ ਸਰਕਾਰੀ ਕਣਕ ਰਿਲੀਜ਼ ਕਰਦੀ ਔਰ ਜਿਹੜਾ ਰੇਟ ਸੀ ਵਧਣਾ ਉਹ ਉਹਨੂੰ ਕੰਟਰੋਲ ਕੀਤਾ ਜਾ ਸਕਦਾ। ਇਹਦੇ 'ਚ ਕੀ ਹੋ ਰਿਹਾ ਕਿ ਸਾਡਾ ਜਿਹੜਾ ਖਪਤਕਾਰ ਆ, ਸਾਡਾ ਜਿਹੜਾ ਮਜ਼ਦੂਰ ਵਰਗ ਆ, ਸਾਡਾ ਆਮ ਆਵਾਮ ਆ, ਉਹਦੇ ਉੱਤੇ ਲੋੜ ਤੋਂ ਵੱਧ ਭਾਰ ਪੈ ਰਿਹਾ ਔਰ ਕਿਸਾਨ ਦੀ ਇੰਨੀ ਲੁੱਟ ਕੀਤੀ ਜਾ ਰਹੀ ਆ ਔਰ ਕਾਰਪੋਰੇਟ ਨੂੰ ਬਚਾਇਆ ਜਾ ਰਿਹਾ।
ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਸਾਰਾ ਇਹ ਚੱਲ ਰਿਹਾ ਵਾ, ਪੰਜਾਬ ਸਰਕਾਰ ਕਹਿੰਦੀ ਸੀ ਕਿ ਬਈ ਕਿਸਾਨਾਂ ਦੀਆਂ ਮੰਗਾਂ ਕੇਂਦਰ ਦੇ ਜਿਹੜਾ ਹੈਗਾ ਏ ਉਹਨਾਂ ਤੋਂ ਹੈਗੀਆਂ ਨੇ, ਸਾਡੇ ਤੋਂ ਕੋਈ ਮੰਗਾਂ ਨਹੀਂ ਹੈਗੀਆਂ ਨੇ। ਫਿਰ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਧਰਨੇ ਨੂੰ ਕਿਉਂ ਚੁਕਾਇਆ? ਇਹ ਇੱਕ ਸਵਾਲ ਵੱਡਾ ਉੱਠਦਾ ਹੈ।
ਦੇਖੋ, ਜੇ ਪੰਜਾਬ ਸਰਕਾਰ ਇਹ ਗੱਲ ਕਹਿ ਰਹੀ ਹੈ ਨਾ ਕਿ ਸਾਡੇ ਨਾਲ ਮੰਗਾਂ ਨਹੀਂ ਹੈਗੀਆਂ, ਪਹਿਲੀ ਤਾਂ ਗੱਲ ਇਹ ਹੈ ਕਿ ਪਿਛਲੇ ਸਾਲ ਜਿਹੜੀ ਮੀਟਿੰਗ 8 ਘੰਟੇ 7 ਕੀਤੀ ਸਰਕਾਰ ਨੇ, ਉਹ ਕਿਉਂ ਕੀਤੀ? ਉਦੋਂ ਕਿਉਂ ਨਹੀਂ ਸਰਕਾਰ ਨੇ ਕਿਹਾ? ਫਿਰ 5 ਤਰੀਕ ਦੇ ਧਰਨੇ ਤੋਂ ਡਰਦਿਆਂ ਨੂੰ 3 ਤਰੀਕ ਨੂੰ 2 ਘੰਟੇ ਮੀਟਿੰਗ ਕਿਉਂ ਕੀਤੀ, ਜੇ ਸਰਕਾਰ ਦੇ ਨਾਲ ਰਿਲੇਟਡ ਮੰਗਾਂ ਨਹੀਂ ਹੈਗੀਆਂ? ਦੂਜੀ ਗੱਲ ਆ ਕਿ ਜੇ ਸਰਕਾਰ ਦੇ ਨਾਲ ਰਿਲੇਟਡ ਮੰਗਾਂ ਨਹੀਂ ਹੈਗੀਆਂ, ਧਰਨਾ ਇਹਨਾਂ ਚੁਕਾਉਣਾ। ਧਰਨਾ ਤਾਂ ਲਾਇਆ ਹੀ ਪੰਜਾਬ ਦੇ, ਧਰਨਾ ਕਿਸਾਨਾਂ ਨੇ ਥੋੜੀ ਲਾਇਆ। ਕਿਸਾਨਾਂ ਨੇ ਤਾਂ ਇੱਕ ਜਾਣ ਲਈ ਦਿੱਲੀ ਜਾ ਕੇ ਧਰਨਾ ਲਾਉਣਾ ਸੀ। ਜਿਹੜੀਆਂ ਸੜਕਾਂ ਰੋਕੀਆਂ, ਉਹ ਤਾਂ ਕੰਕਰੀਟ ਦੇ ਨਾਲ ਪੰਜਾਬ ਸਰਕਾਰ ਦੇ ਏਰੀਏ ਦੇ ਵਿੱਚ, ਹਰਿਆਣੇ ਦੀ ਤਾਂ ਸੈਂਟਰ ਸਰਕਾਰ ਦੀ ਸ਼ਹਿ ਦੇ ਉੱਤੇ ਰੋਕੀਆਂ ਗਈਆਂ। ਜੇ ਤਾਂ ਉਹ ਜਿਹੜੇ ਕੰਕਰੀਟ ਕੀਤੀਆਂ ਸੀ ਹਰਿਆਣੇ ਦੇ ਵਿੱਚ ਕੀਤਾ ਹੁੰਦਾ, ਅਸੀਂ ਪੰਜਾਬ ਸਰਕਾਰ ਨੂੰ ਦੋਸ਼ੀ ਨਾ ਮੰਨਦੇ। ਜੇ ਪੰਜਾਬ ਦੇ ਵਿੱਚ ਕੰਕਰੀਟ ਹੋ ਰਹੀ ਆ, ਪੰਜਾਬ ਦਾ ਨਾਤਾ ਬਾਕੀ ਸੂਬਿਆਂ ਨਾਲ ਤੋੜਿਆ ਜਾ ਰਿਹਾ ਤੇ ਪੰਜਾਬ ਸਰਕਾਰ ਮੂਕ ਦਰਸ਼ਕ ਬਣ ਕੇ ਕਿਉਂ ਚੁੱਪ ਆ? ਸਾਡਾ ਸਵਾਲ ਇਹ ਆ। ਜਿਹੜੀਆਂ ਸੜਕਾਂ ਰੋਕੀਆਂ ਗਈਆਂ, ਸੜਕਾਂ ਖੋਲੀਆਂ ਗਈਆਂ, ਜਾਂ ਪੰਜਾਬ ਦਾ ਕਹਿ ਰਿਹਾ ਨੁਕਸਾਨ ਕਿਸਾਨ ਕਰ ਰਿਹਾ। ਕਿਸਾਨਾਂ ਨੂੰ ਦੇਖੋ, ਜਿੱਦਣ 5 ਤਰੀਕ ਨੂੰ ਇਹਨਾਂ ਨੇ ਸਾਨੂੰ ਡਿਟੇਨ ਕੀਤਾ, ਸਾਡੇ ਬਹੁਤ ਜਥੇ ਬਾਹਰ ਨਿਕਲੇ, ਰੋਡ ਤੇ ਆਏ। ਉਹਨਾਂ ਨੂੰ ਅਸੀਂ ਸਪੈਸ਼ਲ ਤੌਰ ਤੇ ਇਹ ਗੱਲ ਕਹੀ ਹੋਈ ਸੀ ਕਿ ਕਿਸੇ ਨੇ ਰੋਡ ਨਹੀਂ ਰੋਕਣਾ, ਤੁਸੀਂ ਸਾਈਡਾਂ ਤੇ ਬੈਠਣਾ, ਔਰ ਸਾਈਡਾਂ ਤੇ ਬੈਠੇ, ਗ੍ਰਿਫਤਾਰ ਵੀ ਕੀਤੇ ਨਹੀਂ, ਸਭ ਕੁਝ ਕੀਤਾ। ਕਿਸਾਨ ਕਿਤੇ ਰੋਡ ਨਹੀਂ ਹੁਣ ਰੋਕਦਾ। ਕਿਸਾਨਾਂ ਨੇ ਇਸ ਗੱਲ ਨਾਲ ਪੱਕਾ ਪਕਾ ਲਿਆ। ਅੱਜ ਵੀ ਰੋਡ ਅਸੀਂ ਰੋਕ ਸਕਦੇ ਸੀ। ਅੱਜ ਵੀ ਅਸੀਂ ਜਿਹੜਾ ਸਰਕਾਰ ਦਾ ਮਨਜ਼ੂਰ ਜਗ੍ਹਾ ਉੱਥੇ ਬੈਠੇ ਆ ਔਰ ਕਿਸੇ ਬੰਦੇ ਨੂੰ ਕੋਈ ਦਿੱਕਤ ਨਹੀਂ ਦੇ ਰਹੇ। ਅਸੀਂ ਆਪਣੀ ਹੱਕ ਦੀ ਲੜਾਈ ਜਿਹੜੀ ਆ, ਸਾਡੇ ਫਸਲਾਂ ਦੀ, ਨਸਲਾਂ ਦੀ ਲੜਾਈ ਆ, ਉਹਦੀ ਆਵਾਜ਼ ਬੁਲੰਦ ਕਰਦੇ ਆ, ਨਾ ਕਿ ਅਸੀਂ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਜਿਹੜੀਆਂ ਸੜਕਾਂ ਜਿਹੜੇ ਸਾਡੇ ਤੇ ਅੱਜ ਇਹ ਬੜੇ ਵੱਡੇ ਐਲੀਗੇਸ਼ਨ ਲੱਗ ਰਹੇ ਆ ਕਿ ਕਿਸਾਨਾਂ ਨੂੰ ਧਰਨਾ ਲਾਉਣ ਕਰਕੇ ਪੰਜਾਬ ਦਾ ਨੁਕਸਾਨ ਹੋਇਆ। ਕਿਸਾਨ ਤਾਂ ਰੋਡ ਛੱਡ ਕੇ ਬੈਠੇ ਰਹੇ, ਲੇਕਿਨ ਸੜਕਾਂ ਦੇ ਉੱਤੇ ਜਿਹੜੀਆਂ ਦੀਵਾਰਾਂ ਉਹ ਸਰਕਾਰਾਂ ਦੀਆਂ ਬਣਾਈਆਂ ਹੋਈਆਂ ਸੀ। ਜੋ ਨੁਕਸਾਨ ਕੀਤਾ ਉਹ ਸਰਕਾਰਾਂ ਨੇ ਕੀਤਾ, ਉਹਦੀ ਭਰਪਾਈ ਸਰਕਾਰਾਂ ਕਰਨ।
ਅੱਛਾ, ਪੰਜਾਬ ਸਰਕਾਰ ਕਹਿੰਦੀ ਪਈ ਹੈ ਕਿ ਵੀ ਕਿਸਾਨ ਧਰਨਿਆਂ ਦੇ ਉੱਪਰ ਬੈਠੇ ਸੀਗੇ ਤੇ ਪੰਜਾਬ ਦਾ ਰਾਹ ਰੋਕ ਕੇ ਬੈਠੇ ਹੋਏ ਸੀ, ਪੰਜਾਬ ਦੀ ਤਰੱਕੀ ਰੁਕੀ ਹੋਈ ਸੀਗੀ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਤਾਂ ਪਹਿਲਾਂ ਤੁਹਾਡੇ ਇਸ ਗੱਲ ਨਜ਼ਰੀਆ ਕਰਕੇ ਹਟਿਆ ਕਿ ਜਿਹੜੀਆਂ ਕੰਧਾਂ ਕੀਤੀਆਂ ਗਈਆਂ, ਅਸੀਂ ਤਾਂ ਪੰਜਾਬ 'ਚ ਰੁਕਣਾ ਹੀ ਨਹੀਂ ਚਾਹੁੰਦੇ ਸੀ। ਅਸੀਂ ਤਾਂ ਦਿੱਲੀ ਜਾ ਕੇ, ਦਿੱਲੀ ਇੱਕ ਮੋਰਚਾ ਅਲੱਗ ਤੋਂ ਲਾ ਕੇ ਅਸੀਂ ਆਪਣੇ ਹੱਕੀ ਮੰਗਾਂ ਜਿਹੜੀਆਂ ਸਾਡੇ ਭਰਾ ਜਿਹੜੇ ਗਏ ਆ ਉਹ ਸੈਂਟਰ ਦਾ ਲੈਣਾ ਚਾਹੁੰਦੇ ਸੀ। ਅਸੀਂ ਤਾਂ ਰੋਡ ਤੇ ਰੋਕਿਆ ਸਾਨੂੰ ਕਿਹਨੇ ਆ? ਰੋਕਿਆ ਤਾਂ ਸਾਨੂੰ ਸੈਂਟਰ ਨੇ ਆ, ਰੋਕਿਆ ਤਾਂ ਸਾਨੂੰ ਹਰਿਆਣੇ ਦੀ ਸਰਕਾਰ ਨੇ ਆ, ਰੋਕਿਆ ਸੜਕ ਦੇ ਵਿੱਚ ਕੰਧਾਂ ਸਰਕਾਰ ਨੇ ਬਣਾਈਆਂ, ਅਸੀਂ ਥੋੜੀ ਬਣਾਈਆਂ ਸਰਕਾਰ ਨੇ। ਸਾਨੂੰ ਰੋਕ ਕੇ ਸਾਨੂੰ ਦੱਸ ਦਿੰਦੇ ਵੀ ਉੱਥੇ ਜਗ੍ਹਾ ਨਹੀਂ, ਇੱਥੇ ਸਾਈਡ ਤੇ ਜਗ੍ਹਾ ਲਾਓ, ਬਹਿ ਜਾਓ, ਔਰ ਸਾਡੇ ਬੰਦੇ ਸਾਈਡ ਤੇ ਬੈਠੇ ਵੀ 2 ਦਿਨ ਬੈਠੇ ਵੀ ਰਹੇ ਸਾਈਡ ਤੇ। ਜਦੋਂ ਇਹਨਾਂ ਨੇ ਕੰਧਾਂ ਨਹੀਂ ਤੋੜੀਆਂ, ਸਾਡਾ ਸ਼ੁਭਕਰਨ ਗੋਲੀ ਮਾਰ ਕੇ ਸ਼ਹੀਦ ਕੀਤਾ। ਸਾਡੇ ਹਜ਼ਾਰਾਂ ਬੰਦੇ ਉੱਥੇ ਰਬੜ ਦੀਆਂ ਗੋਲੀਆਂ ਜਿਹਨਾਂ ਨੂੰ ਕਹਿੰਦੇ ਰਹੇ, ਲੇਕਿਨ ਉਹਨਾਂ ਦੇ ਵਿੱਚ ਮੈਟਲ ਲਾ ਕੇ ਜਿਹੜੇ ਉਹ ਕਰਕੇ ਸਾਡੇ ਬੰਦੇ ਜ਼ਖਮੀ ਕੀਤੇ ਔਰ ਕਿੰਨੇ ਬੰਦਿਆਂ ਦੀਆਂ ਅੱਖਾਂ ਦੀ ਨਿਗਾਹ ਚਲੇ ਗਈ। ਦੇਖੋ, ਉਹ ਕਿੱਡਾ ਵੱਡਾ ਸਾਡੇ ਲਈ ਇੱਕ ਦੁਖਾਂਤ ਹੋਇਆ। ਤੇ ਉਹਦਾ ਐਲੀਗੇਸ਼ਨ ਵੀ ਜੇ ਅੱਜ ਪੰਜਾਬ ਦੀ ਸਰਕਾਰ ਕਿਸਾਨਾਂ ਦੇ ਉੱਤੇ ਲਾਵੇ ਤਾਂ ਮੈਂ ਕਹਿੰਦਾ ਇਦੂੰ ਮਾੜੀ ਜਿਹੜੀ ਸਰਕਾਰ ਦੇ ਕੋਲ ਕੋਈ ਗੱਲ ਨਹੀਂ ਹੋ ਸਕਦੀ। ਸਰਕਾਰ ਸਾਰੇ ਮੰਗਾਂ ਮੰਨਣ ਤੋਂ ਭੱਜਦੀ ਪਈ ਆ ਔਰ ਢਿੱਡ ਰਚਦੀ ਪਈ ਆ। ਇਹ ਜਿਹੜਾ ਐਸਕੇਐਮ ਤੇ ਹੁਣ ਜਿਹੜਾ ਅਗਲੀ ਰਣਨੀਤੀ ਬਣਾਊਗਾ, ਉਹਦੇ ਵਿੱਚ ਬਿਲਕੁਲ ਸਰਕਾਰ ਨੂੰ ਮੰਗਾਂ ਮੰਨਣ ਲਈ ਮਜਬੂਰ ਕਰ ਦਿਆਂਗੇ ਔਰ ਐਕਸ਼ਨ ਦਾ ਜਿਹੜਾ ਵੱਡਾ ਐਲਾਨ ਕਰਾਂਗੇ।
ਅੱਛਾ, ਇਸ ਤੋਂ ਬਾਅਦ ਵੀ ਹੁਣ ਧਰਨਾ ਹੋਵੇਗਾ ਦਿੱਲੀ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ ਕਿਤੇ ਧਰਨਾ?
ਦੇਖੋ, ਇਹ ਜਿਹੜਾ ਸਾਡਾ ਐਸਕੇਐਮ ਆ, ਐਸਕੇਐਮ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਜਾਊਗਾ ਕਿ ਅਗਲੀ ਰਣਨੀਤੀ ਕੀ ਆ। ਉਹ ਰਣਨੀਤੀ ਬਣਾ ਕੇ ਅਗਲੀ ਰਣਨੀਤੀ ਦੱਸ ਦਿੱਤੀ।
ਤਾਂ ਬਿਲਕੁਲ ਕਿਸਾਨ ਆਗੂ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਦਾ ਕਹਿਣਾ ਹੈ ਕਿ ਐਸਕੇਐਮ ਦੀ ਮੀਟਿੰਗ ਹੋਵੇਗੀ ਤੇ ਉਸ ਤੋਂ ਬਾਅਦ ਐਲਾਨ ਕੀਤਾ ਜਾਵੇਗਾ ਕਿ ਹੁਣ ਧਰਨਾ ਕਿੱਥੇ ਲਗਾਇਆ ਜਾਵੇਗਾ, ਜਿਸ ਤੋਂ ਸਰਕਾਰ ਮਜਬੂਰ ਹੋ ਕੇ ਕਿਸਾਨਾਂ ਦੀਆਂ ਮੰਗਾਂ ਨੂੰ ਮੰਨੇਗੀ। ਕੈਮਰਾ ਮੋਹਿਤ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।